ਹਰ ਸਾਲ ਦੀ ਤਰ੍ਹਾਂ ਬਠਿੰਡਾ ਦੇ ਵਿੱਚ ਅੱਜ ਤਿੰਨ ਰੋਜ਼ਾ 18ਵੇਂ ਵਿਰਾਸਤੀ ਮੇਲੇ ਦਾ ਆਗਾਜ਼ ਪ੍ਰਬੰਧਕਾਂ ਵੱਲੋਂ ਬਹੁਤ ਧੂਮਧਾਮ ਨਾਲ ਕੀਤਾ ਗਿਆ। ਸਾਡੀ ਮਹਾਨ ਵਿਰਾਸਤ ਨੂੰ ਸੰਭਾਲਣਾ ਸਾਡੇ ਸਾਰਿਆਂ ਦਾ ਫਰਜ਼ ਬਣਦਾ ਹੈ। ਇਹਨਾਂ ਗੱਲਾਂ ਦਾ ਪ੍ਰਗਟਾਵਾ ਡਿਪਟੀ ਕਮਿਸ਼ਨਰ ਬਠਿੰਡਾ ਸ਼ੌਕਤ ਅਹਿਮਦ ਦੇ ਵੱਲੋਂ 18ਵੇਂ ਆਜ਼ਾਦੀ ਘੁਲਾਟੇ ਨੂੰ ਸਮਰਪਿਤ ਵਿਰਾਸਤੀ ਮੇਲੇ ਵਿੱਚ ਮੁੱਖ ਮਹਿਮਾਨ ਦੇ ਵਜੋਂ ਸ਼ਿਰਕਤ ਕਰਨ ਮੌਕੇ ਮੀਡੀਆ ਗੱਲਬਾਤ ਕਰਦੇ ਕੀਤਾ ਗਿਆ। ਤੁਹਾਨੂੰ ਇਹ ਦੱਸ ਦਈਏ ਕਿ ਇਸ ਮੌਕੇ ਤੇ ਪ੍ਰਮੁੱਖ ਸ਼ਖਸੀਅਤਾਂ ਦੇ ਵੱਲੋਂ ਅੱਜ ਇੱਥੇ ਗੁਰਦੁਆਰਾ ਸ਼੍ਰੀ ਹਾਜੀ ਰਤਨ ਸਾਹਿਬ ਵਿਖੇ ਅਰਦਾਸ ਕਰਨ ਤੋਂ ਬਾਅਦ ਦਰਗਾਹ ਤੇ ਚਾਦਰ ਚੜਾਉਣ ਨਾਲ ਹੋਇਆ। ਇਸੇ ਮੌਕੇ ਤੇ ਕੱਢੇ ਗਏ ਵਿਰਾਸਤੀ ਕਾਫਲੇ ਨੂੰ ਡਿਪਟੀ ਕਮਿਸ਼ਨਰ ਸ਼ੌਕਤ ਅਹਿਮਦ ਪਰੇ ਅਤੇ ਹੋਰ ਪ੍ਰਮੁੱਖ ਸ਼ਖਸੀਅਤਾਂ ਵੱਲੋਂ ਝੰਡੀ ਦਿਖਾ ਕੇ ਰਵਾਨਾ ਕਰ ਦਿੱਤਾ ਗਿਆ। ਇਸ ਮੌਕੇ ਤੇ ਮੇਲੇ ਦੇ ਪ੍ਰਬੰਧਕਾਂ ਨੇ ਗੱਲਬਾਤ ਦੌਰਾਨ ਕੀ ਕੁਝ ਕਿਹਾ, ਤੁਸੀਂ ਆਪ ਹੀ ਦੇਖੋ ਸੁਣੋ।
ਅਠਾਰਵਾਂ ਵਿਰਾਸਤੀ ਮੇਲਾ ਬਠਿੰਡੇ ਸ਼ਹਿਰ ਦਾ ਅ, ਇਸ ਵਾਰ ਹੋ ਰਿਹਾ ਹੈ। ਤੁਸੀਂ ਵੇਖ ਰਹੇ ਹੋ, ਬਹੁਤ ਚਹਿਲ ਪਹਿਲ ਹੈ। ਅ, ਕਾਫੀ ਅ, ਵੱਧ ਚੜ੍ਹ ਕੇ ਜੋ ਲੋਕ ਜਿਹੜੇ ਹੈਗੇ ਉਹ ਇੱਥੇ ਅੱਜ ਆਏ ਨੇ ਤੇ ਅੱਜ ਇੱਥੇ ਸ਼ੁਰੂਆਤ ਜਿਹੜੀ ਹੈਗੀ ਆ ਅ, ਗੁਰਦੁਆਰਾ ਸਾਹਿਬ ਤੋਂ, ਉਸ ਤੋਂ ਬਾਅਦ ਜਿਹੜਾ ਹੈਗਾ ਦਰਗਾਹ ਵਿੱਚ ਚਾਦਰ ਚੜਾ ਕੇ ਅ, ਇੱਕ ਅੱਛਾ ਸੰਦੇਸ਼ ਦਿੰਦੇ ਹੋਏ ਹੁਣ ਜਿਹੜੀ ਮੇਨ ਆਪਣੀ ਅ, ਜਿਹੜਾ ਕਾਰਵਾਨ ਹੈ, ਉਹਨੂੰ ਆਪਾਂ ਝ- ਝੰਡੀ ਦੇਣੀ ਹੈ ਇੱਥੇ। ਤੇ ਇਸ ਤੋਂ ਬਾਅਦ ਜਿਹੜਾ ਹੈਗਾ ਸ਼ਾਮ ਨੂੰ ਚਾਰ ਵਜੇ ਦੇ ਕਰੀਬ ਜਿਹੜਾ ਹੈਗਾ ਜਿਹੜਾ ਮੇਨ ਆਪਣਾ ਪਿੰਡ ਹੈ, ਉਹਦਾ ਉਦਘਾਟਨ ਹੋਏਗਾ। ਤੇ ਉਸ ਤੋਂ ਬਾਅਦ ਕੱਲ੍ਹ ਤੇ ਪਰਸੋਂ ਜਿਹੜੇ ਹੈਗੇ ਇਹ ਪ੍ਰੋਗਰਾਮ ਚੱਲਦੇ ਰਹਿਣਗੇ, ਅ, ਸਵੇਰ ਬਾਰਾਂ ਵਜੇ ਤੋਂ ਲੈ ਕੇ ਰਾਤ ਦੇ ਦਸ ਵਜੇ ਤੱਕ। ਤੇ ਅ, ਇੱਕ ਬਹੁਤ ਵਧੀਆ ਸੰਦੇਸ਼ ਹੈ ਅ, ਬਠਿੰਡਾ ਜਿਹੜਾ ਦਿੰਦਾ ਹੈ ਕਿ ਅ, ਜਿਹੜਾ ਆਪਣਾ ਕਲਚਰ ਹੈ, ਆਪਣਾ ਮੂਲ ਜਿਹੜਾ ਹੈਗਾ ਆਪਣਾ, ਉਹਨੂੰ ਆਪਾਂ ਨਾ ਭੁੱਲੀਏ ਤੇ ਜਿਹੜੇ ਆਪਣੇ ਉਹ ਕਲਚਰ ਦੀ ਚੀਜ਼ਾਂ ਨੇ, ਉਹਨੂੰ ਆਪਾਂ ਸਾਂਭ ਕੇ ਰੱਖੀਏ ਤੇ ਆਪਣੀ ਜਿਹੜੀ ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਵੀ ਉਹਦੇ ਨਾਲ ਜਾਣੂ ਕਰਵਾਈਏ। ਤੇ ਮੈਂ ਸਮਝਦਾ ਕਿ ਜਿਹੜੀ ਸੁਸਾਇਟੀ ਹੈ, ਪਿਛਲੇ ਅਠਾਰਾਂ ਸਾਲਾਂ ਤੋਂ ਬਹੁਤ ਵਧੀਆ ਕੰਮ ਕਰ ਰਹੀ ਹੈ। ਹੁਣ ਸਰਕਾਰ ਜਿਹੜੀ ਹੈਗੀ ਆ, ਉਹ ਵੀ ਇਹਦੇ ਨਾਲ ਜਿਹੜਾ ਕਿ ਪੰਜਾਬ ਮਾਨਯੋਗ ਮੁੱਖ ਮੰਤਰੀ ਜੀ ਕਾ ਰੰਗਲਾ ਪੰਜਾਬ ਦਾ ਸੁਪਨਾ ਹੈ ਕਿ ਆਪਾਂ ਆਪਣੇ ਅ, ਜਿਹੜਾ ਕਲਚਰ ਹੈ, ਉਹਨੂੰ ਵੀ ਸਾਂਭਣਾ ਹੈ ਤੇ ਨਾਲ ਜਿਹੜਾ ਹੈਗਾ ਆਪਣੇ ਬੱਚਿਆਂ ਨੂੰ ਵੀ ਇੱਕ ਸੁਨਹਿਰਾ ਭਵਿੱਖ ਦੇਣਾ ਹੈ। ਉਹਦੇ ਵਾਸਤੇ ਸਰਕਾਰ ਹਰ ਤਰੀਕੇ ਨਾਲ ਕੋਸ਼ਿਸ਼ ਕਰ ਰਹੀ ਹੈ। ਤੇ ਉਹਦੇ ਵਿੱਚੋਂ ਇੱਕ ਪਹਿਲ ਇਹ ਵੀ ਹੈਗੀ ਹੈ ਕਿ ਜਿਹੜੇ ਜ਼ਿਲ੍ਹੇ ਅ, ਵੱਖ-ਵੱਖ ਆਪਣੇ ਤਿਉਹਾਰ ਮਨਾਉਂਦੇ ਹੈ, ਵੱਖ-ਵੱਖ ਆਪਣੇ ਪ੍ਰੋਗਰਾਮਸ ਜਾਂ ਕਲਚਰਲ ਇਨੀਸ਼ੀਏਟਿਵਸ ਲੈਂਦੇ ਸੀਗੇ, ਉਹਨਾਂ ਨੂੰ ਵੀ ਆਪਾਂ ਪ੍ਰੀਜ਼ਰਵ ਕਰੀਏ। ਤੇ ਇੱਕ ਅੱਛਾ ਚੰਗਾ ਕੈਲੰਡਰ ਪੂਰੇ ਸਟੇਟ ਦਾ ਬਣਿਆ ਹੋਇਆ ਹੈ, ਜਿੱਥੇ ਇਸ ਤਰੀਕੇ ਦੇ ਮੇਲੇ ਪੁਰਾਣੇ ਹੁਆ ਕਰਦੇ ਸੀਗੇ, ਉਹਨਾਂ ਸਾਰਿਆਂ ਨੂੰ ਹੁਣ ਸਰਕਾਰ ਜਿਹੜੀ ਹੈਗੀ ਹੈ ਫੰਡਿੰਗ ਕਰਦੀ ਹੈ। ਤੇ ਉਸੇ ਤਰੀਕੇ ਨਾਲ ਇਹ ਐਨੂਅਲ ਕੈਲੰਡਰ ਦਾ ਆਪਣਾ ਪਾਰਟ ਹੈ। ਤੇ ਮੈਂ ਇਹ ਸਮਝਦਾ ਕਿ ਇਹ ਸਾ- ਪ੍ਰੋਗਰਾਮ ਹਰ ਸਾਲ ਹੁੰਦਾ ਰਹੇਗਾ ਤਾਂ ਜੋ ਜਿਹੜੀ ਪੰਜਾਬ ਦੀ ਸਭਿਅਤਾ ਹੈ, ਉਹਨੂੰ ਆਪਾਂ ਜਿਹੜਾ ਹੈਗਾ ਬਰਕਰਾਰ ਰੱਖ ਸਕੀਏ।
ਸਰ, ਪੰਜਾਬ ਸਰਕਾਰ ਦਾ ਸਹਿਯੋਗ ਇਸ ਦੇ ਨਾਲ?
ਮੈਂ ਪਹਿਲਾਂ ਵੀ ਕਿਹਾ ਕਿ ਇਸ ਵਾਰ ਜਿਹੜਾ ਹੈਗਾ ਪੰਜਾਬ ਸਰਕਾਰ ਨੇ ਅ, ਅੱਛੀ ਖਾਸੀ ਰਾਸ਼ੀ ਜਿਹੜੀ ਹੈਗੀ ਹੈ ਉਹ ਪ੍ਰੋਵਾਈਡ ਕੀਤੀ ਹੈਗੀ ਹੈ। ਤੇ ਅ, ਇਹ ਅ, ਪਹਿਲਾਂ ਜਿਹੜਾ ਹੈਗਾ ਮੈਨੂੰ ਲੱਗਦਾ ਪੰਜ ਲੱਖ ਰੁਪਇਆ ਆਪਾਂ ਦਿੰਦੇ ਸੀਗੇ, ਅ, ਪਿਛਲੇ ਸਾਲ ਜਿਹੜਾ ਹੈਗਾ ਹੋਰ ਵੱਧ ਹੋ ਗਿਆ ਸੀ। ਇਸ ਵਾਰ ਜਿਹੜਾ ਹੈਗਾ ਹੋਰ ਸਰਕਾਰ ਨੇ ਇਹਦੇ ਵਿੱਚ ਵਾਧਾ ਕੀਤਾ ਹੈ। ਤੇ ਹੁਣ ਅ, ਇਹ ਹਰ ਸਾਲ ਅ, ਉਸ ਕੈਲੰਡਰ ਦਾ ਪਾਰਟ ਹੋਏਗਾ, ਜਿਹਦੇ ਵਿੱਚ ਰੈਗੂਲਰ ਫੰਡਿੰਗ ਜਿਹੜੀ ਹੈਗੀ ਹੈ ਹਰ ਸਾਲ ਆਉਂਦੀ ਰਹੇਗੀ ਜੀ। Thank you.
ਅੱਜ ਦਾ ਜਿਹੜਾ ਦਿਨ ਹੈ, ਅਸੀਂ ਸਾਰੇ ਹੀ ਮਾਲਵੇ ਦੀ ਆਨ ਬਾਨ ਸ਼ਾਨ ਜੋ ਵਿਰਾਸਤੀ ਮੇਲਾ ਹੈ, ਅਠਾਰ੍ਹਵਾਂ ਵਿਰਾਸਤੀ ਮੇਲਾ ਹੈ, ਉਹ ਸਾਰੇ ਹੀ ਸੰਸਥਾਵਾਂ ਵੱਲੋਂ, ਖਾਲਸਾ ਹੈਰੀਟੇਜ ਫਾਊਂਡੇਸ਼ਨ ਵੱਲੋਂ ਮਨਾਇਆ ਜਾ ਰਿਹਾ ਹੈ। ਇਹ ਮੇਲਾ ਇੱਕ ਇਤਿਹਾਸਕ ਮੇਲਾ ਬਣਦਾ ਹੈ, ਜਦੋਂ ਪੰਜਾਬੀ ਸੱਭਿਆਚਾਰ ਦੇ ਵਿੱਚ ਸਾਡੇ ਮੁਟਿਆਰਾਂ, ਸਾਡੇ ਨੌਜਵਾਨ ਗਿੱਧਾ ਪਾਉਂਦੇ ਆ, ਸਾਡੀ ਪੰਜਾਬੀ ਵਿਰਾਸਤ ਨੂੰ ਯਾਦ ਕਰਾਉਂਦੇ ਆ ਤੇ ਨੌ ਆਉਣ ਵਾਲੀ ਨਵੀਂ ਜਨਰੇਸ਼ਨ ਦੇ ਵਿੱਚ ਉਹਦਾ ਸੰਚਾਰ ਕਰਦੇ ਆ। ਮੈਂ ਕਹਿ ਸਕਦਾ ਕਿ ਬਹੁਤ ਹੀ ਵੱਡਾ, ਬਹੁਤ ਹੀ ਇਤਿਹਾਸਕ ਇਹ ਮੇਲਾ ਬਣ ਕੇ ਨਿਬੜਦਾ ਹੈ ਔਰ ਸਾਡੀ ਜਿਹੜੀ ਇੱਥੋਂ ਦੀ ਝਲਕ ਹੈ, ਇਕੱਲੇ ਇੱਥੇ ਹੀ ਨਹੀਂ, ਸਾਰੇ ਹਿੰਦੁਸਤਾਨ ਹੀ ਨਹੀਂ, ਦੁਨੀਆ ਦੇ ਵਿੱਚ ਜਾਂਦੀ ਹੈ ਤੇ ਲੋਕਾਂ ਨੂੰ ਪੰਜਾਬੀ ਸਾਡੀ ਵਿਰਾਸਤ ਦੇਖਣ ਦਾ ਜਿਹੜਾ ਮੌਕਾ ਮਿਲਦਾ, ਮੈਂ ਕਹਿ ਸਕਦਾ ਕਿ ਇਹ ਤੋਂ ਵਧੀਆ ਕੋਈ ਹੋਰ ਉਪਰਾਲਾ ਨਹੀਂ ਹੋ ਸਕਦਾ। ਮੈਂ ਧੰਨਵਾਦ ਕਰਦਾ ਜਿੱਥੇ ਮਾਲਵਾ ਹੈਰੀਟੇਜ ਫਾਊਂਡੇਸ਼ਨ ਦਾ, ਉੱਥੇ ਉਹਨਾਂ ਦੇ ਪ੍ਰਬੰਧਕਾਂ ਦਾ, ਜਿਨ੍ਹਾਂ ਨੇ ਆਪਣਾ ਪੂਰਾ ਟਾਈਮ ਲਾ ਕੇ ਆਪਣਾ ਜਿਹੜਾ ਹੈਗਾ ਇਹ ਸਾਡੀ ਵਿਰਾਸਤ ਨੂੰ ਸੰਭਾਲ ਕੇ ਰੱਖਿਆ। ਧੰਨਵਾਦ।
Aone punjabi tv ਦੇ ਲਈ ਬਠਿੰਡਾ ਤੋਂ ਹਰਮਿੰਦਰ ਅਵਿਨਾਸ਼ ਦੀ ਰਿਪੋਰਟ।